ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਅੱਜ ਤੁਹਾਨੂੰ ਆਪਾਂ ਆਪਦਾ ਪਿੰਡ ਘੁਮਾਉਂਦੇ ਆ ਤੇ ਆਜੋ ਤੁਹਾਨੂੰ ਦਿਖਾਈਏ ਆਪਣਾ ਪਿੰਡ। ਤੇ ਕਿਹਨੂੰ ਕਿਹਨੂੰ ਚੰਗਾ ਲੱਗਿਆ ਤੇ ਕਮੈਂਟਾਂ 'ਚ ਜ਼ਰੂਰ ਦੱਸੋ ਜੀ। ਇਹ ਆਪਣੇ ਘਰ ਦੀ ਮੇਨ ਐਂਟਰੀ, ਆਪਣੇ ਪਿੰਡ ਦਾ ਹੈਗਾ ਗੁਰੂ ਘਰ। ਤੇ ਆਹ ਆਪਣੇ ਪਿੰਡ ਦੀ ਐਂਟਰੀ ਹੈਗੀ ਆ, ਜਿੱਥੋਂ ਆਪਾਂ ਮੇਨ ਐਂਟਰੀ ਹੁੰਦੇ ਆ, ਸਿੱਧੀ ਸੜਕ ਜਲਾਲਿਆਂ ਨੂੰ ਜਾਂਦੀ ਆ। ਤੇ ਆਹ ਆਪਣੇ ਪਿੰਡ ਦੇ ਆ, ਆਹ ਪਿੰਡ ਦੇ ਵਿੱਚ ਸੜਕ ਵੜ ਜਾਂਦੀ। ਕਿਵੇਂ ਆ? ਇਹ ਆਪਣਾ ਮੇਨ ਪਿੰਡ ਹੈ। ਲੈ ਵੀ ਆਪਾਂ ਆ ਗਏ ਪਹਾੜੀ ਇਲਾਕੇ ਦੇ ਵਿੱਚ। ਦੱਸੋ ਆਹ ਕਿਹੜੀ ਜਗ੍ਹਾ ਤੇ ਕਿੱਥੇ ਖੜੇ ਆ ਆਪਾਂ? ਜਿਹੜਾ ਕਮੈਂਟਾਂ 'ਚ ਦੱਸੂਗਾ, ਫਿਰ ਵੇਖਾਂਗੇ ਕਿਹਨੂੰ ਇਹ ਪਤਾ ਹੈਗੀ। ਵੇਖਿਆ ਕਿੰਨੀ ਸੋਹਣੀ ਜਗ੍ਹਾ, ਕਿੰਨੀ ਸੋਹਣੀ ਲੋਕੇਸ਼ਨ ਹੈਗੀ ਏ। ਇਹ ਕਿੱਥੋਂ ਦੀ ਜਗ੍ਹਾ ਦੱਸ ਦਿਓ ਕਮੈਂਟਾਂ ਦੇ ਵਿੱਚ, ਮੰਨ ਜੂਗਾ ਮੈਂ। ਠੀਕ ਆ, ਚਲੋ ਦਿਖਾਉਂਦੇ।
ਨਹੀਂ, ਉਦੋਂ ਪੁੱਠਾ ਲੱਗਦਾ ਹੁੰਦਾ, ਗਲਤ ਲੱਗਦਾ।
ਉਹਦਾ ਟਾਈਮ ਹੈ ਨਹੀਂ ਅਪਲਾਈ ਕਰਨ ਦਾ।
ਦੀਪਕ ਕਹਿੰਦਾ ਅੱਗੇ ਹੋ ਛੱਡ ਆ ਜਾ ਕੇ। ਮੈਂ ਛੱਡ ਵੀ ਆਉਣਾ ਸੀਗਾ।